ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਦੀ ਸਰਕਾਰ ਹਾਏ ਹਾਏ, ਪੰਜਾਬ ਦੀ ਸਰਕਾਰ ਹਾਏ ਹਾਏ।
ਕੀਤਾ ਜਾ ਰਿਹਾ ਭਾਰਤੀ ਜਨਤਾ ਪਾਰਟੀ ਦੇ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਭਾਰਤੀ ਜਨਤਾ ਪਾਰਟੀ ਦੇ ਬਹੁਤ ਹੀ ਸੀਨੀਅਰ ਨੇਤਾ ਮਨੋਰੰਜਨ ਕਾਲੀਆ ਜੀ ਦੇ ਘਰ ਜਲੰਧਰ ਦੇ ਵਿੱਚ ਰਾਤੀ 1:30 ਵਜੇ ਗ੍ਰਨੇਡ ਨਾਲ ਹਮਲਾ ਹੋ ਗਿਆ। ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਹੈ ਕਿ ਤੁਸੀਂ ਐਡੇ ਵਾਅਦੇ ਕਰਕੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਠੀਕ ਕਰਨ ਵਾਸਤੇ, ਨਸ਼ੇ ਨੂੰ ਮੁਕਤ ਕਰਨ ਵਾਸਤੇ ਪੰਜਾਬ ਦੀ ਸੱਤਾ ਦੇ ਵਿੱਚ ਆਏ ਹੈ, ਪਰ ਅੱਜ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਹਰੇਕ ਫਰੰਟ ਦੇ ਵਿੱਚ ਫੇਲ ਹੋ ਗਈ ਹੈ। ਲਾਅ ਐਂਡ ਸਥਿਤੀ ਬਦ ਤੋਂ ਬਦਤਰ ਹੋ ਗਈ। ਜੇ ਇਹ ਪੰਜਾਬ ਨੂੰ ਨਹੀਂ ਸਾਂਭ ਸਕਦੇ ਤਾਂ ਇਹਨਾਂ ਨੂੰ ਰਿਜ਼ਾਈਨ ਦੇ ਦੇਣਾ ਚਾਹੀਦਾ। ਭਾਰਤੀ ਜਨਤਾ ਪਾਰਟੀ ਸ੍ਰੀ ਨਰਿੰਦਰ ਮੋਦੀ ਦੀ ਰਹਿਨੁਮਾਈ ਦੇ ਵਿੱਚ ਪੂਰਾ ਦੇਸ਼ ਸੁਰੱਖਿਅਤ ਹੈ। ਪੰਜਾਬ ਇਹ ਹੈ ਜਿੱਥੇ ਆਪਦੀ ਆਪਦਾ ਦੀ ਜਿਹੜੀ ਸਰਕਾਰ ਹੈ, ਉਹ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਰੋਜ਼ ਪੁਲਿਸ ਸਟੇਸ਼ਨਾਂ ਦੇ ਉੱਤੇ ਹਮਲਾ ਹੋ ਰਿਹਾ ਹੈ। ਇੱਥੇ ਦੀ ਪੁਲਿਸ ਸੁਰੱਖਿਅਤ ਨਹੀਂ ਹੈ ਤਾਂ ਆਮ ਲੋਕਾਂ ਦਾ ਕੀ ਬਣਨਾ ਹੈ? ਜੇ ਇਸ ਏਰੀਆ ਇਹ ਸੁਰੱਖਿਅਤ ਨਹੀਂ ਹੈ ਤਾਂ ਇੰਡਸਟਰੀ ਕਿੱਥੋਂ ਆਣੀ ਹੈ? ਸੋ ਅਸੀਂ ਭਾਰਤੀ ਜਨਤਾ ਪਾਰਟੀ ਖਰੜ ਅੱਜ ਸਾਰੇ ਮਿਲ ਕੇ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤਾਂ ਕਿ ਇਸ ਗੂੰਗੀ ਬੋਲੀ ਸਰਕਾਰ ਦੇ ਕੰਨ ਖੋਲ੍ਹੇ ਜਾ ਸਕਣ।
ਜੋ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪੰਜਾਬ ਦੇ ਹਾਲਾਤ ਬਹੁਤ ਹੀ ਸੈਂਸਿਟਿਵ ਨੇ ਔਰ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਚੁੱਪਚਾਪ ਬੈਠੀ ਹੈ, ਕੁੰਭਕਰਨੀ ਨੀਂਦ ਸੁੱਤੀ ਹੈ, ਉਹਨੂੰ ਉਸ ਨੀਂਦ ਤੋਂ ਜਗਾਉਣ ਵਾਸਤੇ ਅੱਜ ਦਾ ਮੁਜ਼ਾਹਰਾ ਕੀਤਾ ਜਾ ਰਿਹਾ। ਔਰ ਬੜੇ ਦੁੱਖ ਦੀ ਗੱਲ ਹੈ ਕਿ ਲਗਾਤਾਰ ਜਿਹੜੇ 16-17 ਬੰਬ ਬਲਾਸਟ ਧਮਾਕੇ ਲੜੀਵਾਰ ਸਿਲਸਿਲੇ ਨਾਲ ਹੋਏ ਨੇ, ਪੂਰੇ ਮੋਡਿਊਲ ਨੂੰ ਫੜਨ ਵਿੱਚ ਪੰਜਾਬ ਸਰਕਾਰ ਤੇ ਸਰਕਾਰ ਦੀਆਂ ਏਜੰਸੀਆਂ ਟੋਟਲੀ ਫੇਲ ਨੇ। ਔਰ ਫੇਲ ਹੋਣ ਦੀ ਵਜ੍ਹਾ ਸਰਕਾਰ ਦਾ ਫੋਕਸ ਇੱਥੇ ਹੈ ਹੀ ਨਹੀਂ। ਸਰਕਾਰ ਸਾਰੀ ਦਾ ਫੋਕਸ ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ ਦੇ ਮਗਰ ਮਗਰ ਘੁੰਮਣ ਦਾ। ਸਾਰੀ ਪੁਲਿਸ ਫੋਰਸ ਉਹਨਾਂ ਦੇ ਮਗਰ ਲਾਈ ਹੋਈ ਆ ਤੇ ਜੇ ਪੁਲਿਸ ਫੋਰਸ ਫ੍ਰੀ ਹੋਏਗੀ ਤੇ ਇੱਧਰਲੇ ਪਾਸੇ ਲੱਗਣਗੇ। ਔਰ ਜਿਸ ਤਰੀਕੇ ਨਾਲ ਕੱਲ੍ਹ ਇੱਕ ਬਹੁਤ ਹੀ ਜਿਵੇਂ ਕਹਿ ਲਓ ਤੁਸੀਂ ਪੋਪੂਲੇਟਡ ਏਰੀਆ ਦੇ ਵਿੱਚ ਜਿਸ ਤਰੀਕੇ ਨਾਲ ਬੰਬ ਧਮਾਕਾ ਹੋਇਆ ਔਰ ਜਿਹੜੇ ਕਲਪਰੇਟ ਨੇ ਉਹ ਧਮਾਕਾ ਕਰਕੇ ਆਰਾਮ ਨਾਲ ਇੱਕ ਬਹੁਤ ਹੀ ਪੋਪੂਲੇਟਡ ਏਰੀਆ ਚੋਂ ਨਿਕਲ ਜਾਂਦੇ ਨੇ, ਇਸ ਤੋਂ ਪਤਾ ਲੱਗਦਾ ਕਿ ਸਰਕਾਰ ਕਿੰਨੀ ਕੁ ਮੁਸਤੈਦੀ ਵਿੱਚ ਹੈ ਔਰ ਪੰਜਾਬ ਦੇ ਲੋਕ ਬਹੁਤ ਪਰੇਸ਼ਾਨ ਨੇ। ਅਸੀਂ ਅੱਜ ਧਰਨਾ ਦਿੱਤਾ, ਅਸੀਂ ਰੌਲਾ ਪਾ ਰਹੇ ਹਾਂ, ਪਰ ਜੇ ਸਰਕਾਰ ਆਪਣੀ ਕੁੰਭਕਰਨੀ ਨੀਂਦ ਤੋਂ ਨਹੀਂ ਜਾਗੀ ਤੇ ਅਸੀਂ ਬਹੁਤ ਜਲਦੀ ਸੜਕਾਂ ਤੇ ਵੀ ਉਤਰਾਂਗੇ। ਔਰ ਉਸ ਤੋਂ ਇਲਾਵਾ ਜਿਹੜੇ ਪੰਜਾਬ ਦੇ ਲੋਕ ਨੇ, ਇਹ ਪਰੇਸ਼ਾਨ ਨੇ ਔਰ ਅਸੀਂ ਗਵਰਨਰ ਸਾਹਿਬ ਨੂੰ ਵੀ ਕਹਿਣ ਜਾ ਰਹੇ ਹਾਂ ਕਿ ਗਵਰਨਰ ਸ਼ਾਸਨ ਲਾਗੂ ਕਰੋ, ਕਿਉਂਕਿ ਅਦਰਵਾਈਜ਼ ਪੰਜਾਬ ਦਾ ਬਚਾਅ ਨਹੀਂ ਹੋਣਾ।
ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿ ਰਹੇ ਹੈ ਕਿ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਕੰਟਰੋਲ ਹੈ ਜੀ।
ਚਲਿਏ, ਗੱਲ ਏਦਾਂ ਹੈ ਕਿ ਇਹਦਾ ਜਵਾਬ ਮੈਂ ਕਿੱਦਾਂ ਦੇ ਸਕਦਾ?
ਇਹਦਾ ਜਵਾਬ ਤਾਂ ਜਦੋਂ ਵੋਟਾਂ ਪੈਣਗੀਆਂ, ਲੋਕੀ ਮੁੱਖ ਮੰਤਰੀ ਸਾਹਿਬ ਨੂੰ ਦੇਣਗੇ। ਜੇ ਲਾਅ ਐਂਡ ਆਰਡਰ ਕੰਟਰੋਲ ਹੁੰਦਾ ਤੇ ਇੱਕ ਪੋਪੂਲੇਟਡ ਏਰੀਆ ਦੇ ਵਿੱਚ ਕੋਈ ਬੰਦਾ ਬੰਬ ਸੁੱਟ ਕੇ ਜਲੰਧਰ ਤੇ ਰਾਤੀ ਆਰਾਮ ਨਾਲ ਨਿਕਲ ਜਾਵੇ ਔਰ ਫੜਿਆ ਨਾ ਜਾਵੇ, ਤੇ ਤੁਹਾਨੂੰ ਲੱਗਦਾ ਕਿ ਲਾਅ ਐਂਡ ਆਰਡਰ ਵਾਲੀ ਸਿਚੁਏਸ਼ਨ ਹੈਗੀ ਆ? ਇਹਨਾਂ ਨੇ ਆਪਣਾ ਸਾਰਾ ਅਮਲਾ ਤੇ ਆਪਣੇ ਵੀਆਈਪੀ ਬੰਦਿਆਂ ਦੇ ਮਗਰ ਲਾਇਆ ਹੋਇਆ, ਤੇ ਲਾਅ ਐਂਡ ਆਰਡਰ ਨੂੰ ਪੁਲਿਸ ਕਿੱਥੋਂ ਦੇਖ ਪਾਏਗੀ? ਹਾਲਾਤ ਖਰਾਬ ਨੇ। ਅਸੀਂ ਗਵਰਨਰ ਸਾਹਿਬ ਨੂੰ, ਜੇ ਨਹੀਂ ਸੁਧਰੇ ਤੇ ਬਹੁਤ ਜਲਦੀ ਅਸੀਂ ਗਵਰਨਰ ਸਾਹਿਬ ਨੂੰ ਰਿਕੁਐਸਟ ਕਰਨੀ ਹੈ ਕਿ ਪੰਜਾਬ ਦੇ ਵਿੱਚ ਗਵਰਨਰ ਰਾਜ ਲਾਗੂ ਕੀਤਾ ਜਾਵੇ ਤਾਂ ਕਿ ਜਿਹੜਾ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਹੈ, ਉਹਨੂੰ ਬਚਾਇਆ ਜਾਵੇ।
ਤੇ ਕਈ ਜਿਹੜੇ ਅਕਾਲੀ ਨੇਤਾ, ਉਹਨਾਂ ਦੀਆਂ ਜਿਹੜੀਆਂ ਸਿਕਿਉਰਟੀਆਂ ਘਟਾ ਦਿੱਤੀਆਂ ਗਈਆਂ। ਬਿਕਰਮਜੀਤ ਸਿੰਘ ਮਜੀਠੀਆ ਦੀ ਸਿਕਿਉਰਿਟੀ ਘਟਾ ਦਿੱਤੀ ਗਈ ਹੈ ਔਰ ਕਈਆਂ ਦੀ ਸਿਕਿਉਰਿਟੀ ਜਿਹੜੀ ਘਟਾ ਦਿੱਤੀ ਗਈ ਹੈ, ਕੀ ਦੇਖਦੇ ਹੋ ਨਾ ਜੀ?
ਦੇਖੋ, ਗੱਲ ਏਦਾਂ ਕਿ ਹੁਣ ਕਿਸੇ ਹੋਰ ਵੀਆਈਪੀ ਨੂੰ ਸਿਕਿਉਰਿਟੀ ਵੱਧ ਦੇਣੀ ਹੋਏਗੀ ਆਮ ਆਦਮੀ ਪਾਰਟੀ ਦੇ, ਤੇ ਫਿਰ ਬੰਦੇ ਤਾਂ ਉਨੇ ਕੁ ਨੇ, ਫਿਰ ਇਧਰੋਂ ਉਧਰੋਂ ਖੋਹ ਕੇ ਦੂਜੇ ਪਾਸੇ ਵਧਾਈ ਜਾਂਦੇ ਹੋਣੇ ਆ। ਲੋਕਾਂ ਦੀ ਸਿਕਿਉਰਿਟੀ ਵਾਸਤੇ ਬੰਦੇ ਨਹੀਂ ਉਹਨਾਂ ਨੇ ਵਿਡਰਾਅ ਕੀਤੇ, ਔਰ ਜੇ ਲੋਕਾਂ ਦੀ ਸਿਕਿਉਰਿਟੀ ਲਈ ਕੀਤੇ ਹੁੰਦੇ, ਸ਼ਾਇਦ ਤੁਸੀਂ ਇਹ ਕੁਐਸਚਨ ਵੀ ਨਾ ਪੁੱਛਦੇ। ਉਹਨਾਂ ਲੋਕਾਂ ਨੂੰ 50-50, 100-100 ਬੰਦਿਆਂ ਦੀ ਸਿਕਿਉਰਿਟੀ ਦਿੱਤੀ ਜਾ ਰਹੀ ਹੈ, ਜਿਨ੍ਹਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਹੁਣ ਤੇ ਇਸ ਵੇਲੇ ਜੋ ਹਾਲਾਤ ਬਣੇ ਹੋਏ ਨੇ, ਪਤਾ ਹੀ ਨਹੀਂ ਲੱਗਦਾ ਕਿ ਮੁੱਖ ਮੰਤਰੀ ਕੌਣ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਸੜਕ ਤੇ ਆਏ ਹਾਂ ਔਰ ਬਹੁਤ ਜਲਦੀ ਅਸੀਂ, ਜੇ ਇਹ ਸਰਕਾਰ ਨਾ ਸੁਧਰੀ ਤੇ ਅਸੀਂ ਗਵਰਨਰ ਰਾਜ ਦੇ ਵਾਸਤੇ ਸਰਕਾਰ ਦੇ ਅੱਗੇ ਬੇਨਤੀ, ਗਵਰਨਰ ਸਾਹਿਬ ਨੂੰ ਬੇਨਤੀ ਕਰਾਂਗੇ।